ਮੰਮੀ ਸੁੱਤੇ ਜੇ?
ਆ ਗਈ ਮੇਰੀ ਧੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ, ਮੈਂ ਤੇਰੇ ਲਈ ਪਾਣੀ ਲੈ ਕੇ ਆਵਾਂ। ਹੈਂ। ਕਿੱਦਾਂ ਦੀ ਸਿਖਰ ਦੁਪਹਿਰ ਲੱਗੀ ਆ, ਕਿੱਦਾਂ ਵਿਚਾਰੀ ਜਾਂਦੀ ਆ ਤੇ ਕਿੱਦਾਂ ਆਉਂਦੀ ਧੁੱਪੇ। ਚੱਲ ਮਨਾ ਪਾਣੀ ਤੇ ਦਵਾਂ ਉਹਨੂੰ। ਲੈ ਪੁੱਤ, ਪਾਣੀ ਪੀ।
ਬਹਿ ਜਾ ਮੰਮੀ।
ਹੋਰ ਸੁਣਾ ਪੁੱਤ, ਕਿੱਦਾਂ ਲੰਘਦਾ ਟਾਈਮ ਸਕੂਲੇ ਫਿਰ?
ਵਧੀਆ ਲੰਘਦਾ ਮੰਮੀ।
ਅੱਛਾ ਅੱਛਾ।
ਹਾਂਜੀ, ਠੀਕ ਹੀ ਆ।
ਅੱਛਾ, ਤੇ ਸਿਰ ਖਪਾਈ ਵਾਹਵਾ ਕਰਨੀ ਪੈਂਦੀ ਹੋਣੀ ਆ?
ਉਹ ਤੇ ਫਿਰ ਤੁਹਾਨੂੰ ਪਤਾ ਕਰਨੀ ਪੈਂਦੀ ਨਿਆਣਿਆਂ ਨਾਲ।
ਇੱਕ ਨਿਆਣਾ ਨਹੀਂ ਘਰ ਮਾਣ ਹੁੰਦਾ ਤੇ ਜਿੱਥੇ ਇੰਨੇ ਨਿਆਣੇ ਕਿੱਦਾਂ ਸਾਂਭਦੀਆਂ ਤੁਸੀਂ?
ਏਦਾਂ ਹੀ ਆ ਫਿਰ ਮੰਮੀ।
ਪਰ ਇੱਕ ਗੱਲ ਵਾ ਸ਼ਰਨ, ਕਿਸੇ ਦੇ ਨਿਆਣੇ ਨੂੰ ਨਾ ਸੋਟੀ ਸਾਟੀ ਨਾ ਮਾਰੀਂ।
ਚੱਲ ਸੋਟੀ ਤੇ ਨਹੀਂ ਮਾਰਦੇ, ਦਬਕਾ ਤੇ ਮਾਰਨਾ ਹੀ ਪੈਂਦਾ ਮੰਮੀ।
ਚੱਲ ਨਾ ਮਾਰਿਆ ਕਰ, ਰੱਬ ਦਾ ਰੂਪ ਹੁੰਦੇ ਬੱਚੇ, ਹੈਂ।
ਏਦਾਂ ਆਖੇ ਵੀ ਨਹੀਂ ਨਾ ਲੱਗਦੇ, ਫਿਰ ਕੀ ਕਰੀਏ?
ਗੱਲ ਤੇ ਤੇਰੀ ਵੀ ਸੱਚੀ ਆ, ਪਰ ਨਾ ਮਾਵਾਂ ਕਈ ਬੜੀ ਕਪੱਤੀਆਂ ਹੁੰਦੀਆਂ ਈ ਓ, ਸਕੂਲਾਂ ਵਿੱਚ ਝੱਟ ਲਾਮੇ ਲੈ ਕੇ ਚਲ ਜਾਂਦੀਆਂ ਵਾ। ਤੂੰ ਘੱਟ ਹੀ ਕਵੀਂ, ਰੁੱਖ ਨਾ ਹੀ ਕਵੀਂ।
ਨਹੀਂ ਨਹੀਂ, ਓਦਾਂ ਮਾੜਾ ਜਿਹਾ ਦਬਕਾ ਮਾਰੀਦਾ, ਓਦਾਂ ਨਹੀਂ ਮਾਰੀਦਾ।
ਆਹ, ਪਿਆਰ ਨਾਲ ਸਮਝਾਇਆ ਕਰ, ਬੱਚੇ ਬਹੁਤਾ ਪਿਆਰ ਨਾਲ ਸਮਝ ਜਾਂਦੇ ਆ।
ਹਾਂਜੀ ਹਾਂਜੀ।
ਠੀਕ ਆ ਨਾ?
ਤੇ ਸੱਚ ਡੈਡੀ ਕਿੱਥੇ ਆ?
ਨੀ ਡੈਡੀ ਤੇਰੇ ਨਾ ਸਵੇਰ ਦੇ ਗਏ ਈ ਓ। ਵੇਖ ਲਾ, ਤੂੰ ਹੀ ਸਕੂਲੋਂ ਹੋ ਕੇ ਆ ਗਈ ਆ ਤੇ ਅਜੇ ਤੱਕ ਨਹੀਂ ਉਹ ਆਏ।
ਤੇ ਗਏ ਕਿੱਥੇ ਆ ਡੈਡੀ?
ਮੈਨੂੰ ਤਾਂ ਲੱਗਦਾ ਮੇਰੇ ਨਾਲ ਝੂਠ ਬੋਲ ਕੇ ਕਿਤੇ ਗਏ ਆ। ਮੈਨੂੰ ਆਂਦੇ ਸੀਗੇ ਵੀ ਉਹ ਡੇਰੇ ਵਾਲੇ ਨਾਲ ਕਿਤੇ ਰਿਸ਼ਤਾ ਹੋਣ ਡਿਆ ਵਾ, ਦੱਸ ਪਈ ਆ, ਤੇ ਮੈਨੂੰ ਉਹਨਾਂ ਨੇ ਸੱਦਿਆ ਵਾ ਤੇ ਕਹਿੰਦੇ ਸੀ ਵੀ ਕਿੱਦਾਂ ਦੇ ਬੰਦੇ ਬੁੰਦੇ ਆ ਤੇ ਉਹ ਮੈਨੂੰ ਦੱਸ। ਤੇ ਮੈਂ ਕਿਹਾ ਇੰਨਾ ਚਿਰ ਥੋੜੀ ਲੱਗਦਾ, ਉਹ ਤਾਂ ਫੋਨ ਤੇ ਦੱਸ ਦਈਦਾ ਵਾ।
ਆਹੋ, ਜੇ ਗਏ ਵੀ ਹੁੰਦੇ ਤੇ ਚੱਲ ਘੰਟੇ ਦੋ ਘੰਟੇ ਚ ਘਰ ਆ ਜਾਂਦੇ ਆ।
ਗਏ ਨਾ, ਇੰਨੇ ਚਿਰ ਵਿੱਚ ਤਾਂ ਬੰਦੇ ਦਾ ਵਿਆਹ ਹੋ ਜਾਂਦਾ ਵਾ, ਹੈਂ? ਇਹ ਦੱਸ ਪਾਉਣ ਦੇ ਵਿੱਚ ਗਏ ਆ।
ਫੋਨ ਹੀ ਕਰ ਲੈਂਦੇ ਨੇ, ਫੋਨ ਨਹੀਂ ਖੜਿਆ ਨਾਲ?
ਨਹੀਂ, ਫੋਨ ਕਿੱਥੇ ਚੁੱਕਦੇ ਆ, ਫੋਨ ਤੇ ਚੁੱਕਣਾ ਨਾ ਹੋਇਆ, ਜਿੰਨਾ ਮਰਜ਼ੀ ਕਰ ਲਾਂ। ਮੈਨੂੰ ਤਾਂ ਆਪ ਟੈਨਸ਼ਨ ਹੋਣ ਡਈ ਆ।
ਇੰਨਾ ਟਾਈਮ ਕਿੱਥੇ ਲਾਤਾ, ਉਹ ਸ਼ਾਮਾਂ ਪੈ ਗਈਆਂ ਹੁਣ ਤਾਂ।
ਉਹੋ ਤੇ ਗੱਲ ਵਾ ਪੁੱਤ, ਇੰਨਾ ਟਾਈਮ ਥੋੜੀ ਲੱਗਦਾ ਹੁੰਦਾ ਪੁੱਛ ਗਿੱਛ ਵਿੱਚ ਕਿਤੇ, ਜੇ ਨਾਲ ਵੀ ਚੱਲ ਗਏ ਹੋਣਗੇ ਪੁੱਛਣ ਗਿੱਛਣ, ਫਿਰ ਵੀ ਇੰਨਾ ਟਾਈਮ ਥੋੜੀ ਲੱਗਦਾ ਵਾ। ਇਹ ਤੇ ਐਵੇਂ ਜਿੱਦਾਂ ਉੱਥੇ ਲਾਵਾਂ ਕਰਾਉਣ ਡੈ ਪਏ ਆ।
ਕੋਈ ਨਹੀਂ ਮੰਮੀ, ਆ ਜਾਂਦੇ ਆ। ਐਵੇਂ ਪਿੰਡ 'ਚ ਹੀ ਗਏ ਹੋਣੇ ਕਿਸੇ ਦੇ ਘਰ, ਇੰਨੀ ਕੁ ਫਿਕਰ ਕਰਨ ਡਏ ਜੇ।
ਚੱਲ ਕੋਈ ਗੱਲ ਨਹੀਂ, ਰੋਟੀ ਦੇਵਾਂ ਫਿਰ ਤੈਨੂੰ?
ਨਹੀਂ ਕੋਈ ਨਹੀਂ, ਖਾਣੀ ਮੈਂ ਰੋਟੀ, ਪਰ ਅਜੇ ਨਹੀਂ ਖਾਣੀ, ਠਹਿਰ ਕੇ ਖਾਣੀ ਆ, ਭੁੱਖ ਤੇ ਲੱਗੀ ਆ।
ਚੱਲ ਮੈਂ ਲਾ ਦੂੰਗੀ ਫੁਲਕੇ ਫਿਰ।
ਨਹੀਂ, ਤੁਸੀਂ ਰਹਿਣ ਦਿਓ। ਮੈਂ ਨਾ ਕਹਿਣ ਡਈ ਵੀ ਨਮਕੀਨ ਚੌਲ ਬਣਾਉਣੀ ਆ, ਜੀ ਬੜਾ ਕਰਨ ਡਿਆ ਅੱਜ।
ਦਿਲ ਕਰਨ ਡਿਆ ਵਾ?
ਉਹ ਬਣਾ ਲੈਣੀ ਆ ਅੱਜ।
ਚੱਲ ਕੱਪੜੇ ਕੁਪੜੇ ਲਾਹ ਲਾ ਪਹਿਲਾਂ, ਨਹੀਂ ਤੇ ਜਾਂ ਰਹਿਣ ਦੇ।
ਕੋਈ ਗੱਲ ਨੀ, ਮੈਂ ਬਾਅਦ ਚੋਂ ਕਰਕੇ ਨਾ ਚਾਹੇ ਤੇ ਫਿਰ ਮੈਂ ਬਣਾਉਣੀ ਆ, ਤੁਸੀਂ ਰਹਿਣ ਦਿਓ, ਤੁਸੀਂ ਬਹਿ ਲਓ, ਅਰਮਾਨ ਕਰ ਲਓ ਘਰੀ।
ਆਰਾਮ ਕੀ ਕਰਨਾ, ਬਾਹਰ ਨਿਕਲ ਕੇ ਵੇਖਾਂ ਤਾਂ ਸਹੀ ਵੀ ਪਿਓ ਤੇਰਾ ਆਇਆ ਕਿਉਂ ਨਹੀਂ ਅਜੇ ਤੱਕ।
ਚੱਲ ਕੋਈ ਨਹੀਂ, ਆ ਜਾਂਦੇ, ਕਿਉਂ ਨਹੀਂ ਫਿਕਰ ਕਰੀ ਜਾਂਦੇ ਜੇ।
ਚੱਲ।
ਮੈਂ ਰੱਖ ਕੇ ਆਵਾਂ।
ਵੇਖੀਏ ਤਾਂ ਸਹੀ ਬਾਹਰ।
ਮੰਮੀ।
ਹਾਂ ਪੁੱਤ।
ਡੈਡੀ ਕਿੱਥੇ ਨੇ? ਮੈਂ ਵੇਖਣ ਡਿਆ ਬਾਹਰ ਕਿਤੇ ਵੀ ਨਹੀਂ ਹੈਗੇ, ਨਾ ਅੰਦਰਾਂ ਚ ਨੇ।
ਡੈਡੀ ਪੁੱਤ ਕਿਤੇ ਕੰਮ ਗਏ ਆ ਜ਼ਰੂਰੀ।
ਅੱਛਾ।
ਤੇ ਆਉਣ ਹੀ ਵਾਲੇ ਨੇ।
ਠੀਕ ਆ। ਉਹ ਨਾ ਪੈਸੇ ਲਏ ਸੀ ਮੈਂ ਡੈਡੀ ਕੋਲੋਂ।
ਅੱਛਾ, ਅੱਛਾ।
ਦਿੱਤੇ ਸੀ ਕਿਸੇ ਮੁੰਡੇ ਨੂੰ।
ਹਾਂ।
ਤੇ ਉਹ ਆਖਣ ਡਿਆ ਸੀ ਵੀ ਆਪਣਾ ਅਕਾਊਂਟ ਨੰਬਰ ਦੇ ਤੇ ਮੈਂ ਪਾ ਦੇਣਾ ਵਾ। ਮੇਰੇ ਗੂਗਲ ਪੇ ਵੀ ਪਤਾ ਨਹੀਂ ਕੀ ਗੱਲ ਆ, 2-3 ਦਿਨ ਬੰਦ ਰਿਹਾ ਵਾ।
ਤੇ ਤੂੰ ਏਦਾਂ ਕਰ ਹਾਂ, ਉਹਨੂੰ ਕਹਿ ਨਗਦੀ ਦੇ ਛੱਡ, ਫਿਰ ਕੀ?
ਉਹਦੇ ਕੋਲ ਆਇਆ ਨਹੀਂ ਜਾਣਾ ਮੰਮੀ, ਤੇ ਮੈਂ ਕਿਹਾ ਡੈਡੀ ਵਾਲੇ ਅਕਾਊਂਟ 'ਚ ਪਵਾ ਲੈਨੇ ਆਂ। ਦਓ ਹਾਂ ਕਾਪੀ ਕੋਈ ਤੇ ਮੈਂ ਫੋਟੋ ਖਿੱਚ ਕੇ ਉਹਨੂੰ ਪਾ ਦੇਣਾ ਵਾ।
ਤੇ ਕਿੱਡੀ ਕੁ ਵੱਡੀ ਗੱਲ ਆ, ਇੱਕ ਦੋ ਦਿਨ ਠਹਿਰ ਕੇ ਆ ਜਾਊਗਾ। ਤੇ ਰਹਿਣ ਦੇ, ਨਗਦ ਪੈਸੇ ਘਰ ਹੋਣਗੇ, ਕਿਤੇ ਵਰਤ ਲਾਂਗੇ। ਪਿਓ ਤੇਰੇ ਦੇ ਹੱਥ 'ਚ ਚਲ ਗਏ ਤੇ ਫੇਰ ਨਹੀਂ ਉਹਨੇ ਦੇਣੇ ਵਰਤਣ ਨੂੰ।
ਪਰ ਮੰਮੀ, ਅਗਲਾ ਹੁਣ ਡਿਆ ਕਹਿਣ ਵੀ ਲੈ ਲਓ।
ਉਹ ਚੱਲ ਕੋਈ ਨਹੀਂ, ਉਹਨੂੰ ਤੂੰ ਕਹਿ ਛੱਡ, ਆਖੀਂ ਮੈਂ ਆਪਣੀ ਮੰਮੀ ਨੂੰ ਪੁੱਛਿਆ ਸੀ ਤੇ ਮੰਮੀ ਮੇਰੀ ਕਹਿੰਦੀ ਕੋਈ ਗੱਲ ਨਹੀਂ, ਤੂੰ ਇੱਕ ਅੱਧੇ ਦਿਨ 'ਚ ਆਣ ਕੇ ਦੇ ਜੀਂ।
ਫਿਰ ਮੈਂ ਏਦਾਂ ਨਾ ਕਰਾਂ ਨਹੀਂ ਤੇ।
ਹਾਂ।
ਮੈਂ ਜਾ ਕੇ ਲੈ ਹੀ ਆਉਣਾ ਆ।
ਤੇ ਜੇ
ਉਹ ਮਿੰਟ ਤੇ 10 ਲੱਗਣੇ ਨੇ ਸਾਰੇ।
ਜੇ ਤੇਰਾ ਟਾਈਮ ਹੈਗਾ ਤਾਂ ਫੋਨ ਕਰਕੇ ਪੁੱਛ ਲੈ ਵੀ ਤੂੰ ਘਰੇ ਹੀ ਆ।
ਘਰੇ ਹੀ ਏ, ਮੇਰੇ ਨਾਲ ਹਜੇ ਹੁਣੇ ਗੱਲ ਹੋਈ ਏ।
ਚੱਲ ਪੁੱਤ, ਫਿਰ ਏਦਾਂ ਹੀ ਕਰ ਲੈ। ਤੇ ਹੁਣ ਇੱਕ ਕੰਮ ਕਰੀਂ, ਛੇਤੀ ਆ ਜੀਂ ਮੇਰਾ ਬਾਊ, ਹੈਂ।
ਮੈਂ ਜਾਣਾ ਨਹੀਂ ਕਰਨਾ ਮੈਂ।
ਪਤਾ ਕੀ ਆ, ਗੰਦੇ ਜਿਹੇ ਦਿਨ ਵਾ ਤੇ ਮੁੜ ਕੇ ਸ਼ਾਮਾਂ ਦੇ ਟਾਈਮ ਤੇ ਮੱਛਰ ਬੜਾ ਹੋ ਜਾਂਦਾ।
ਉਹ ਨਹੀਂ ਨਹੀਂ, ਹਜੇ ਬਥੇਰਾ ਦਿਨ ਆ, ਦੁਪਹਿਰ ਲੱਗੀ, ਮੈਂ ਆਏ ਨਾ ਹੁਣੀ।
ਚੱਲ ਕੋਈ ਗੱਲ।
ਕੋਈ ਨਹੀਂ, ਫਿਰ ਆ ਗਿਆ ਮੈਂ।
ਤੇ ਕੋਈ ਖਾਣਾ ਪੀਣਾ ਨਹੀਂ ਆ?
ਉਹ ਨਹੀਂ ਨਹੀਂ, ਤੁਸੀਂ ਬਣਾਓ ਰੋਟੀ, ਆਣ ਕੇ ਖਾਨੇ ਆਂ।
ਅੱਛਾ, ਚੱਲ ਫਿਰ ਕੋਈ ਨਹੀਂ ਪੁੱਤ, ਮੈਂ ਦੱਸ ਦਾਂਗੀ।
ਡੈਡੀ ਨੂੰ ਦੱਸ ਛੱਡਿਓ।
ਡੈਡੀ ਇਹਦੇ ਨੂੰ ਕੀ ਦੱਸਣਾ ਵਾ? ਜਦੋਂ ਮੁੰਡਾ ਪੈਸੇ ਲੈ ਕੇ ਆਏਗਾ, ਤੈਨੂੰ ਆਖੂੰ ਚੁੱਪ ਕਰਕੇ ਮੈਨੂੰ ਫੜਾ ਦੇ। ਉਹਨੂੰ ਕਿਹੜਾ ਇੰਨਾ ਚੇਤਾ ਰਹਿਣ ਡਿਆ ਕਿੱਥੇ ਦਿੱਤੇ, ਕਿੱਥੇ ਨਹੀਂ ਦਿੱਤੇ। ਚੱਲ ਕਿਤੇ ਮੈਂ ਵੀ ਵਰਤ ਲਾਂਗੀ ਆਪਣੀ ਮਰਜ਼ੀ ਨਾਲ, ਕੋਈ ਚੀਜ਼ ਚੱਜ ਬਣਾ ਲਿਆਵਾਂਗੀ।
ਇੱਕ ਗੱਲ ਆ ਭਾ ਵੱਡਿਆ, ਸਾਨੂੰ ਕਿਸੇ ਨੇ ਵੇਖਿਆ ਨਹੀਂ ਉਹ। ਲੋਕੀ ਅੰਦਰੋਂ ਅੰਦਰ ਹੀ ਵੜੇ ਈ ਅਜੇ।
ਕਿਸੇ ਨੂੰ ਪਤਾ ਨਾ ਲੱਗੇ ਵੀ ਇਹ ਦੋਵੇਂ ਜਣੇ ਕਿੱਥੋਂ ਆਏ ਆ ਤੇ ਕੀ ਗੱਲ ਸੀ ਤੇ।
ਨਾ, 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 ਨਾ।
ਠੀਕ ਆ।
ਇੱਥੇ ਖਲਿਆਰੋ ਮੋਟਰਸਾਈਕਲ ਤੇ ਮੈਂ ਨਾ।
ਚੱਲ ਮਿੰਟੋ ਮਿੰਟੀ ਅੰਦਰ ਚੱਲ।
ਆ ਜਾਓ, ਆ ਜਾਓ, ਆ ਜਾਓ ਤੁਸੀਂ।
ਬੰਦਾ ਤਾਂ ਇੱਥੇ ਹੈ ਨਹੀਂ ਕੋਈ, ਪਤਾ ਨਹੀਂ ਕਿਸੇ ਨੂੰ ਵੀ ਲੱਗਾ।
ਚੰਗਾ ਭਾਜੀ, ਆਹ ਫੜ ਲਓ ਤੁਸੀਂ, ਮੈਂ ਚੱਲਦਾ ਘਰ।
ਓਏ ਆ ਜਾ, ਪਾਣੀ ਘੁੱਟ ਪੀਨੇ ਆਂ।
ਉਹ ਨਹੀਂ, ਮੈਂ ਕਹਿੰਦਾ ਜਾਣ ਦਿਓ ਮੈਨੂੰ।
ਓਏ ਆ ਜਾ, ਤੇਰੇ ਨਾਲ ਗੱਲ ਵੀ ਕਰਨੀ ਆ ਕੋਈ। ਕਾਹਲਾ ਹੀ ਬੜਾ ਤੂੰ ਤੇ। ਲੈ ਮਨਜਿੰਦਰ ਸਿਆਂ, ਕੰਮ ਤੇ ਗਿਆ ਸੀ ਸਾਰਾ ਹੋ।
ਉਹ ਚਲੋ।
ਹੈਂ?
ਇੱਕ ਗੱਲ ਆ ਭਾਜੀ, ਮੈਂ ਇੱਕ ਹਿਸਾਬ ਲਾਇਆ ਵੀ ਤੁਹਾਡੀ ਨਾ ਬਣੀ ਬੜੀ ਆ, ਕੋਈ ਬੰਦੇ ਨੇ ਨਾ ਹੀ ਨਹੀਂ ਕੀਤੀ ਤੇ।
ਤੇ ਹੁਣ ਇੱਕ ਕੰਮ ਕਰੀਂ। ਘਰ ਦੇ ਪੁੱਛਣਗੇ ਤੇ ਕਿਤੇ ਦੱਸ ਨਾ ਦਈਂ ਵੀ ਕਿੱਥੋਂ ਆਏ ਆ।
ਉਹ ਮੈਂ ਸਾਰਾ ਇੰਤਜ਼ਾਮ ਕਰ ਆਇਆ ਸਵੇਰੇ।
ਮੇਰਾ ਨਾਂ ਨਾ ਲਈਂ, ਨਹੀਂ
ਨਾ, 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 ਨਾਂ ਦੱਸ ਕੇ ਤੇ ਉਹਨਾਂ ਨੇ ਉਸੇ ਵੇਲੇ ਮੈਨੂੰ 1 ਫੁੱਟ ਨਹੀਂ ਘਰੋਂ ਤੁਰਨ ਦੇਣਾ।
ਠੀਕ ਆ ਨਾ?
ਹਾਂ।
ਤੇ ਉਦਾਂ ਮੈਂ ਵੇਖਣ ਡਿਆ ਹਾਂ।
ਹਾਂਜੀ।
ਜਦੋਂ ਗਏ ਆ ਉਦੋਂ ਵੀ ਕੋਈ ਬੰਦਾ ਐਡਾ ਸਾਹਮਣੇ ਨਹੀਂ ਸੀ।
ਆਉਂਦਿਆਂ ਤੇ ਬਿਲਕੁਲ ਲੋਕੀ ਅੰਦਰੋਂ ਅੰਦਰ ਹੀ ਵੜੇ ਆ।
ਹੁਣ ਦੁਪਹਿਰ ਸੀ।
ਹਾਂ।
ਉਦਾਂ ਲੋਕੀ ਅੰਦਰਾਂ 'ਚ ਵੜੇ ਆ।
ਬਿਲਕੁਲ, ਬਿਲਕੁਲ।
ਹੈਂ? ਕਿਸੇ ਨੂੰ ਪਤਾ ਨਹੀਂ ਲੱਗਾ।
ਉਹ ਚੰਗਾ ਵਾ ਭਾਜੀ, ਨਹੀਂ ਤੇ ਲੋਕੀ ਗੱਲਾਂ ਬੜੀਆਂ ਉਡਾਉਂਦੇ ਆ।
ਕੰਮ ਸਿਰੇ ਚੜ੍ਹ ਗਏ ਆ ਸਾਰੇ।
ਉਹੋ ਤੇ ਗੱਲ ਵਾ।
ਖਾਤਾ ਵੀ ਖੁੱਲ੍ਹ ਗਿਆ ਵਾ।
ਬਿਲਕੁਲ, ਬਿਲਕੁਲ।
ਚੈੱਕ ਬੁੱਕ ਤੇ ਤੇਰੇ ਸਾਈਨ ਸੂਨ ਹੋ ਗਏ, ਸਾਰਾ ਕੁਝ ਹੋ ਗਿਆ ਵਾ। ਹੁਣ ਤੈਨੂੰ ਕੋਈ ਜਾਣ ਦੀ ਲੋੜ ਨਹੀਂ, ਕੋਈ ਫਿਕਰ ਕਰਨ ਦੀ ਲੋੜ ਨਹੀਂ।
ਇਹ ਜਿਹੜੀ ਚੈੱਕ ਬੁੱਕ ਕਿੰਨੇ ਕੁ ਦੀ ਆ ਜਾਂਦੀ ਏ?
ਉਹ ਯਾਰ ਕਿੰਨੀ ਕਰੀ ਆਉਂਦੀ, ਇਹਦਾ 150 ਰੁਪਈਆ ਖਾਤੇ ਚੋਂ ਕੱਟਦੇ ਆ।
ਅੱਛਾ ਅੱਛਾ, ਮੈਂ ਕਿਹਾ ਜ਼ਿਆਦਾ ਨਾ ਕਿਤੇ ਕੱਟ ਲੈਣ।
ਨਹੀਂ ਨਹੀਂ, ਤੇ ਹੁਣ ਤੂੰ ਸਮਝ ਲੈ ਪੈਸੇ ਤੇਰੇ ਤੇਰੇ ਕੋਲ ਵਾ, ਜਦੋਂ ਕਹੇਗਾ ਉਦੋਂ ਮੁੰਡੇ ਦਾ ਕੰਮ ਕਰਾ ਦਾਂਗੇ।
ਉਹ ਚਲੋ ਇੰਨਾ ਬੜਾ ਵਾ, ਤੁਸੀਂ ਬਹੁਤ ਸਾਥ ਦਿੱਤਾ ਵਾ, ਨਹੀਂ ਤੇ ਕੋਈ ਇਹੋ ਜਿਹੀ ਗਰਮੀ ਚ ਉੱਥੋਂ ਤੱਕ ਨਹੀਂ ਕਿਸੇ ਦੇ ਨਾਲ ਜਾਂਦਾ।
ਤੂੰ ਫਿਕਰ ਨਾ ਕਰ। ਉਹ ਪਿੰਦਰ ਦੀ ਮਾਂ, ਉਹ ਪਾਣੀ ਲਿਆਇਓ ਦੋ ਗਲਾਸ। ਉਹ ਲੈ ਆ ਪਾਣੀ, ਮਨਜਿੰਦਰ ਵੀ ਕਾਹਲਾ ਪਿਆ।
ਲਓ ਭਾਬੀ ਜੀ, ਵੀਰ ਨੇ ਕੰਮ ਤੇ ਸਾਰੇ ਦਿੱਤੇ ਕਰਾ ਅੱਜ।
ਚਲੋ ਵਧੀਆ ਵਾ।
ਹਾਂ।
ਘਰਦਿਆਂ ਨੂੰ ਪਤਾ ਕਿ ਨਹੀਂ?
ਉਹ ਨਾ ਨਾ ਨਾ, ਉੱਥੇ ਤੇ ਮੈਂ ਬਹਾਨਾ ਮਾਰ ਕੇ ਆਇਆ ਵਾਂ ਵੀ ਉਹ ਰਿਸ਼ਤਾ ਕੋਈ ਬੰਦੇ ਆਏ ਕਰਨ ਤੇ ਉਹਨਾਂ ਕਦੇ ਪੁੱਛ ਗਿੱਛ ਕਰਨੀ ਹੈ ਤਾਂ ਕਰਕੇ।
ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਫੇਰ?
ਉਹ ਨਹੀਂ ਨਹੀਂ।
ਉਹ ਤੂੰ ਚੁੱਪ ਕਰ ਹਾਂ।
ਪਤਾ ਥੋੜਾ ਲੱਗਣ ਹਾਂ।
ਮੈਂ ਬੈਠਾ ਨਾ ਇੱਥੇ। ਚਲੋ ਚਾਹ ਬਣਾ ਘੁੱਟ ਜਾ ਕੇ।
ਤੇ ਫਿਰ ਮੁੰਡੇ ਦਾ ਕਿੱਦਾਂ ਕਰੀਏ ਬਾਹਰ ਦਾ?
ਐਵੇਂ ਕਾਹਲਾ ਨਾ ਪੈ। ਆਹ ਜਿਹੜਾ ਕਰਜ਼ੇ ਵਾਲਾ ਕੰਮ ਆਰੰਭਿਆ ਸੀ, ਇਹ ਸਿਰੇ ਚੜ੍ਹ ਗਿਆ ਨਾ, ਹੁਣ ਦੂਜਾ ਕੰਮ ਵੀ ਸ਼ੁਰੂ ਕਰ ਦਿੰਦੇ ਆ।
ਠੀਕ ਹੈ ਜੀ।
ਬਸ 2-4 ਦਿਨ ਰੁਕ ਜਾ।
ਚਲੋ ਠੀਕ ਆ ਫਿਰ।
ਠੀਕ ਆ ਕਿ ਨਹੀਂ?
ਚੰਗਾ ਭਾ, ਫਿਰ ਮੈਂ ਨਾ ਚੱਲਦਾ ਵਾਂ।
ਉਹ ਭਰਜਾਈ ਤੇਰੀ ਚਾਹ ਬਣਾਉਣ ਡਈ ਆ।
ਉਹ ਨਹੀਂ ਨਹੀਂ।
ਹਾਂ।
ਜੇ ਚਾਹ ਪੀਣ ਦੇ ਚੱਕਰ 'ਚ ਹੋ ਗਿਆ ਨਾ, ਹੋਰ ਲੇਟ ਹੋ ਜਾਣਾ ਤੇ ਮੇਰੀ ਪੁੱਛ ਗਿੱਛ ਉਸ ਵੇਲੇ ਘਰ ਚਾਲੂ ਹੋ ਜਾਣੀ।
ਚੱਲ ਵੇਖ ਲੈ।
ਮੈਂ ਤਾਂ ਅੱਗੇ ਬਚ ਬਚਾ ਕੇ ਮਸਾਂ ਆਇਆ ਵਾਂ।
ਜਿੱਦਾਂ ਤੇਰੀ ਮਰਜ਼ੀ ਆ।
ਆਹੋ, ਚਲੋ ਕੋਈ ਗੱਲ ਨਹੀਂ, ਠੀਕ ਆ ਫਿਰ।
ਠੀਕ ਆ, ਠੀਕ ਆ।
ਭਾਜੀ, ਆਹ ਫਿਰ ਕਾਗਜ਼ ਪੱਤਰ ਤੁਸੀਂ ਰੱਖ ਲਓ, ਜੇ ਮੈਂ ਘਰ ਖੜੇ ਨਾ ਤੇ ਉੱਥੇ ਜਾਂਦੇ ਕਪੱਤ ਪੈ ਜਾਣਾ ਵਾ।
ਸਦਾਈ ਖੜਨੀ ਤੇ ਕੋਈ ਨਹੀਂ, ਤੂੰ ਲੈ ਜਾਂਦਾ।
ਹਾਂਜੀ।
ਪਰ ਉੱਥੇ ਪਤਾ ਲੱਗ ਜਾਣਾ ਵੀ ਕੀ ਗੱਲ ਆ।
ਨਹੀਂ ਨਹੀਂ, ਫਿਰ ਰਹਿਣ ਦਿਓ ਇੱਥੇ ਹੀ।
ਠੀਕ ਆ।
ਚੰਗਾ ਭਾਜੀ।
ਤੂੰ ਤੇ ਚੱਲ ਹਾਂ, ਨਾਲੇ ਤੈਨੂੰ ਮੈਂ ਦੇਣਾ ਕਾਗਜ਼ ਪੱਤਰ। ਉਹ ਇਹਦੇ 'ਚ ਤਾਂ ਸਾਰਾ ਕੁਝ ਹੈਗਾ ਵਾ, ਇਹਦੇ ਵਿੱਚ ਤੇ ਸਮਾਨ ਆ ਸਾਰਾ ਜਿਹਨੇ ਸਾਡੇ ਕੰਮ ਆਉਣਾ ਵਾ। ਚੱਲ ਹਾਂ ਬੰਦਿਆ, ਜੇ ਨਹੀਂ ਬਣੀ ਚਾਹ ਤੈਨੂੰ ਕਹਿੰਦਾ ਬੰਦ ਕਰ, ਜਿਹੜਾ ਕੰਮ ਕਰਨ ਵਾਲਾ ਉਹ ਕਰ। ਪਿੰਦਰ ਦੀ ਮਾਂ।
ਹਾਂਜੀ।
ਚਾਹ ਤਾਂ ਨਹੀਂ ਧਰੀ?
ਚਾਹ ਤੇ ਮੈਂ ਲੱਗੀ ਆ ਧਰਨ ਤੇ ਮਨਜਿੰਦਰ ਜਾਪਦਾ ਚੱਲ ਵੀ ਗਿਆ।
ਉਹ ਚੱਲ ਗਿਆ ਵਾ, ਹੁਣ ਨਾ ਧਰੀਂ।
ਕਿਉਂ?
ਆਹੋ, ਜਦੋਂ ਚੱਲ ਗਿਆ ਤੇ ਕੀ ਕਰਨੀ ਚਾਹ? ਮੇਰੀ ਗੱਲ ਸੁਣ।
ਹਾਂ।
ਆਪਣਾ ਹੋ ਗਿਆ ਸਾਰਾ ਕੰਮ, ਇੱਧਰ ਆ ਤੈਨੂੰ ਦੱਸਾਂ। ਆ ਜਾ, ਬੂਹਾ ਬੰਦ ਕਰ ਦੇ।
ਕੋਈ ਹੋਇਆ ਮਸਲਾ ਹੱਲ?
ਸਾਰਾ ਹੀ ਹੱਲ ਹੋ ਗਿਆ।
ਹਾਂ।
10 ਲੱਖ ਦਾ ਕਰਜ਼ਾ ਮਨਜਿੰਦਰ ਦੇ ਨਾਂ ਤੇ ਚੜ੍ਹਾਤਾ ਵਾ।
ਅੱਛਾ।
ਠੀਕ ਹੈ ਕਿ ਨਹੀਂ?
ਠੀਕ, ਤੇ ਸਾਨੂੰ ਵੀ ਕੋਈ ਹੋਊ ਵਿੱਚੋਂ ਲਾਭ?
ਲੈ ਦੱਸ, ਲਾਭ ਹੀ ਲਾਭ ਆ।
ਹਾਂ।
ਇਹਦੇ ਵਿੱਚ ਸਾਰਾ ਸਮਾਨ ਆ, ਇਹ 'ਚ ਚੈੱਕ ਬੁੱਕ ਵਾ। ਮਨਜਿੰਦਰ ਦੇ ਨਾਂ ਦੀ ਚੈੱਕ ਬੁੱਕ ਲੈ ਕੇ ਖਾਤਾ ਖੁੱਲ ਗਿਆ, ਸਾਰੇ ਕੰਮ ਹੋ ਗਿਆ, ਸਾਈਨ ਕਰਾ ਲਏ ਆ।
ਅੱਛਾ।
ਚੈੱਕਾਂ ਦੇ ਉੱਤੇ।
ਹਾਂ।
ਹੁਣ ਚੈੱਕ ਦੇਈ ਜਾਵਾਂਗੇ ਤੇ ਪੈਸੇ ਲਈ ਜਾਵਾਂਗੇ।
ਓਦਾਂ ਮੈਂ ਇੱਕ ਹਿਸਾਬ ਲਾਇਆ, ਤੁਹਾਡਾ ਦਿਮਾਗ ਬੜਾ ਕੰਮ ਕਰਦਾ।
ਮੇਰੀ ਗੱਲ ਸੁਣ, ਕੰਮ ਤੇ ਦਿਮਾਗ ਨਾਲ ਹੀ ਹੁੰਦੇ ਆ, ਠੀਕ ਆ ਕਿ ਨਹੀਂ?
ਤੇ ਹੁਣ ਗੱਲ ਨਿਕਲੇ ਨਾ।
ਨਾ ਨਾ, ਮੈਂ ਤਾਂ ਕਿਤੇ ਬਾਹਰ ਸਾਹ ਨਹੀਂ ਲੈਣ ਦੇਣਾ ਕਿਸੇ
ਨਾ ਮੁੰਡੇ ਨੂੰ ਪਤਾ ਲੱਗੇ ਤੇ ਨਾ ਨੂੰਹ ਨੂੰ ਪਤਾ ਲੱਗੇ।
ਮੈਂ ਨੂੰਹ ਪੁੱਤ ਨੂੰ ਦੱਸਣਾ ਹੀ ਨਹੀਂਗਾ।
ਇਹਨੂੰ ਏਦਾਂ ਅਲਮਾਰੀ 'ਚ ਸਾਂਭ ਕੇ ਰੱਖ ਦੇ, ਸਮਝ ਲਈ ਵੀ ਇਹਦੇ ਵਿੱਚ 10 ਲੱਖ ਰੁਪਈਆ ਵਾ।
ਤਾਂ ਆਪਾਂ ਇੱਕ ਕੰਮ ਹੋਰ ਕਰੀਏ, ਨਹੀਂ ਤਾਂ ਆਪਾਂ ਰੱਖ ਹੀ ਬੈੱਡ ਵਿੱਚ ਲਈਏ, ਕਿਸੇ ਵੇਲੇ ਅਲਮਾਰੀ 'ਚ ਨਿਆਣਾ ਹੱਥ ਹੀ ਮਾਰ ਲੈਂਦਾ।
ਕੋਈ ਗੱਲ ਨਹੀਂ, ਉਹ ਜਿਹੜੀ ਮੇਰੀ ਫਾਈਲ ਨਹੀਂ ਹੈਗੀ ਜਿੱਪ ਵਾਲੀ, ਉਹਦੇ ਵਿੱਚ ਰੱਖ ਦੀ।
ਹਾਂ। ਚੱਲ ਇਹ ਵੀ ਗੱਲ ਤੁਹਾਡੀ ਠੀਕ ਆ।
ਠੀਕ ਆ।
ਤੇ ਚੱਲ ਆਪਾਂ ਵੀ ਵਿੱਚੋਂ ਕੋਈ ਦੇਣ ਲੈਣ ਲਾ ਲਾਂਗੇ, ਬਣੂ ਗੱਲ।
ਸਾਰਾ ਅਸੀਂ ਲਾਉਣਾ ਵਾ।
ਹਾਂ।
ਉਹਨੂੰ ਅਸੀਂ ਕੀ ਦੇਣਾ?
ਬੱਲੇ ਬੱਲੇ, ਹੁਣ ਆਇਆ ਈ ਊਠ ਪਹਾੜ ਥੱਲੇ। ਹੁਣ ਇਹ ਮੈਨੂੰ ਦੱਸੋ, ਬੈਂਕ ਕਿਹੜੀ ਚੋਂ ਕਰਜ਼ਾ ਲਿਆ ਵਾ? ਆਪਣੇ ਵਾਲੀ ਚੋਂ ਲਿਆ ਕਿ ਦੂਜੀ ਚੋਂ?
ਉਹ ਸ਼ਦੈਣੇ, ਅਸੀਂ ਤੇ ਕੋਈ ਛੱਡੀ ਨਹੀਂ ਜਿੱਥੋਂ ਕਰਜ਼ਾ ਨਹੀਂ ਲਿਆ।
ਹਾਂ।
ਮੈਂ ਇਹ ਲਾਂਭੋ ਜਾ ਕੇ ਕਰਜ਼ਾ ਇਹਨੂੰ ਦਵਾਇਆ ਵਾ। ਆਪਣੇ ਵਾਲੀਆਂ ਚ ਉਹਨਾਂ ਦੇਣਾ ਸੀ ਕਰਜ਼ਾ, ਉਹਨਾਂ ਨੂੰ ਪਤਾ ਇਹ ਤੇ ਵਾਪਸ ਨਹੀਂ ਕਰਨ ਡਏ ਤੇ ਅਗਾੜੀ ਹੋਰ ਗਾਹਕ ਲੈ ਕੇ ਆ ਗਿਆ।
ਚੱਲ ਮੈਂ ਆਹਨੀ ਆ, ਵਧੀਆ ਹੋ ਗਿਆ, ਸਾਡੀ ਰਹਿ ਰਹਿ ਗਈ ਆ। ਆ ਥੋੜਾ ਥੋੜਾ ਸਾਰੀਆਂ ਬੈਂਕਾਂ ਵਿੱਚ ਵਿਆਜ ਦੇ ਦਾਂਗੇ ਤੇ ਆਪੇ ਸਾਡੇ 6 ਮਹੀਨੇ ਲੰਘ ਜਾਣੇ।
ਤੂੰ ਫਿਕਰ ਨਾ ਕਰ।
ਇੰਨਾ ਕੁ ਤਾਂ ਉਦਾਂ ਵਿਆਜ ਵਿੱਚ ਚੱਲ ਜਾਣਾ, ਹਨਾ?
ਨਾਲੇ ਇਹਨੂੰ ਹੁਣ ਅਸੀਂ ਬਹਾਨਾ ਲਾ ਦੇਣਾ ਵਾ ਕਿ ਤੇਰੇ ਪੈਸੇ ਏਜੰਟ ਨੂੰ ਦੇ ਦਿੱਤੇ ਆ।
ਲੈ ਬੱਲੇ।
ਨਾ ਹਿੰਗ ਲੱਗੇ ਨਾ ਫਟਕੜੀ। ਰੰਗ ਚੋਖਾ।
ਹੁਣ ਬਣੀ ਗੱਲ, ਬੜੀ ਚਲਾਕ ਬਣਦੀ ਜੀਵਨ। ਆ ਗਈ ਨਾ ਹੱਥ 'ਚ, ਹੁਣ ਇਹਨੂੰ ਪਤਾ ਲੱਗੇਗਾ। ਅੱਗੇ ਵੀ ਜਸਵਿੰਦਰ ਆ।
ਠੀਕ ਆ ਨਾ?
ਹੋਰ।
ਭੁੱਖ ਬੜੀ ਲੱਗੀ ਆ।
ਕੋਈ ਗੱਲ ਨਹੀਂ, ਮੈਂ ਰੋਟੀ ਬਣਾਈ ਆ, ਗਰਮ ਗਰਮ ਲਿਆਉਣੀ ਤੇ ਤੁਸੀਂ ਵੀ ਖਾ ਲਓ।
ਜਾ ਲਿਆ ਫਿਰ ਛੇਤੀ। ਨਾਲੇ ਇਹ ਦੱਸ ਵੀ ਸਬਜ਼ੀ ਕਾਹਦੀ ਬਣਾਈ ਆ?
ਸਬਜ਼ੀ ਅੱਜ ਬਣਾਈ ਪਨੀਰ ਦੀ ਭੁਰਜੀ, ਨਾਲ ਦਹੀਂ ਲੂਣ ਵਾਲਾ ਬਣਾਇਆ।
ਅੱਛਾ।
ਤੇ ਰੋਟੀ ਪਾਣੀ ਖਾਓ ਤੇ ਏਸੀ ਲਓ ਲਾ ਤੇ ਅਰਮਾਨ ਨਾਲ ਰੈਸਟ ਕਰੋ।
ਸਬਜ਼ੀ ਤੇ ਤੂੰ ਮੇਰੀ ਫੇਵਰਟ ਬਣਾਈ ਆ ਫਿਰ।
ਮੈਨੂੰ ਪਤਾ ਸੀ ਕਿ ਹੋ ਸਕਦਾ ਅੱਜ ਗੱਲ ਬਣ ਹੀ ਜਾਵੇ ਤੇ ਆਉਂਦਿਆਂ ਨੂੰ ਚੰਗਾ ਚੋਖਾ ਬਣਾਉਣੀ ਆ।
ਸਲਾਦ ਸਲੂਦ ਕੱਟ ਲਈ।
ਹਾਂ, ਉਹ ਵੀ ਕੱਟਾਂਗੀ।
ਜਾ ਹੋ ਫਿਰ ਲਿਆ।
ਲਾਓ ਤੁਸੀਂ ਏਸੀ ਤੇ ਅਰਮਾਨ ਨਾਲ ਲੰਮੇ ਪਾਓ।
ਆਪਾਂ ਤਾਂ ਮਾਰੀਏ ਘਰਾੜੇ।
ਚੱਲ।
ਲੈ।
ਹੁਣ ਘਰ ਨਾ ਇਹੋ ਹੀ ਬਹਾਨਾ ਮਾਰਨਾ ਵਾ ਤੇ ਰਿਸ਼ਤਾ ਉਹਨਾਂ ਦਾ ਸਿਰੇ ਚੜ੍ਹ ਗਿਆ ਵਾ। ਜੇ ਇੱਥੇ ਪਤਾ ਲੱਗ ਗਿਆ ਨਾ, ਇੱਥੇ ਹੁਣੇ ਖਲਾਰਾ ਪੈ ਜਾਣਾ। ਆਹ ਡਈ ਆ ਕੁਛ ਨਾ ਕੁਛ ਕਰਨ।
ਆ ਹੀ ਗਏ ਆ, ਆ ਲੈਣ ਦੇ ਜਰਾ ਕੁ ਇਹਨਾਂ ਨੂੰ ਅੱਜ। ਮੈਂ ਪੁੱਛਦੀ ਆ ਨਾ ਚੱਜ ਨਾਲ।
ਉਹ ਤੂੰ ਮੇਰੀ ਗੱਲ ਸੁਣ, ਤੂੰ ਕੀ ਕਰਨ ਡਈ ਆ ਇੱਥੇ?
ਲੱਗ ਗਿਆ ਟਾਈਮ? ਇੱਧਰ ਆਓ।
ਹੈਂ?
ਦੱਸਨੀ ਆ।
ਮੈਂ ਤੇ ਆਖਿਆ ਕਿਤੇ ਬੈਠੀ ਰਹੇ ਘਰ।
ਘਰ ਬੈਠੀ ਆ ਨਾ। ਤੁਸੀਂ ਮੈਨੂੰ ਦੱਸੋ ਕਦੋਂ ਦੇ ਗਏ ਹੈਂ? ਇਹੋ ਵੇਲੇ ਨੂੰ ਤੇ ਲਾਵਾਂ ਵੀ ਹੋ ਜਾਂਦੀਆਂ ਵਾ। ਤੁਸੀਂ ਚੰਗੀ ਵਿੱਚ ਬਸ ਇਹੋ ਦੱਸਣ ਗਏ ਸੀਗੇ ਵੀ ਚੰਗੇ ਆ ਕਿ ਮਾੜੇ ਆ, ਹੈਂ?
ਦੱਸਾਂ, ਮੇਰੀ ਗੱਲ ਸੁਣ, ਜੇ ਅਗਲਾ ਬੰਦਾ ਕੋਈ ਮਾਣ ਤਾਣ ਨਾਲ ਆਇਆ ਵਾ ਨਾ, ਤੇ ਉਹਦੀ ਗੱਲ ਨੂੰ ਗੱਲ ਸੁਣਾਉਣੀ ਪੈਂਦੀ ਤੇ ਆਪਣੀ ਦੱਸਣੀ ਪੈਂਦੀ ਆ, ਠੀਕ ਨੀ? ਉਹਨਾਂ ਨੇ ਇਹੋ ਗੱਲ ਪੁੱਛੀ ਵੀ ਆਹ ਗੱਲ ਵਾ। ਚਲੋ, ਉਹਨਾਂ ਮੁੜ ਕੇ ਕਰਦਿਆਂ ਕਰਦਿਆਂ ਮੁੜ ਕੇ ਚੱਲ ਆਪਣਾ ਵਧੀਆ ਕਰ ਲਿਆ, ਕਹਿੰਦੇ ਵੀ ਸਾਨੂੰ ਸਾਰਾ ਕੁਝ ਵਧੀਆ ਵਾ। ਤੇ ਉਹਨਾਂ ਫਿਰ ਚਾਹ ਪਾਣੀ ਬਣਾ ਲਿਆ ਫਿਰ ਉੱਥੇ।
ਨਾ, ਚਾਹ ਪਾਣੀ ਤੇ ਸੱਤ ਵਾਰੀ ਪੀ ਲਈਦੀ ਏ, ਜਿੰਨੀ ਵਜੇ ਦੇ ਗਏ ਜੇ ਤੁਸੀਂ।
ਕੋਈ ਉੱਥੇ ਥੋੜਾ ਕੰਮ ਸੀ, ਪਹਿਲੋਂ ਉਹਦੀ ਸੁਣ ਕੇ ਉਹਦੀ ਸੁਣਨੀ, ਫੇਰ ਉਹਨੂੰ ਸੁਣਾਉਣੀ, ਫੇਰ ਤੀਜੇ ਘਰ ਸੁਣਾਉਣੀ।
ਇੱਕ ਗੱਲ ਕਵਾਂ?
ਹੈਂ?
ਮੈਨੂੰ ਨਾ ਸਾਰਾ ਝੂਠ ਲੱਗਣ ਡਿਆ ਵਾ।
ਉਹ ਲੈ ਹੱਦ ਕੀਤੀ, ਤੇਰਾ ਦਿਮਾਗ ਖਰਾਬ ਆ।
ਕੋਈ ਗੱਲ ਹੋਰ ਤੇ ਨਹੀਂ ਗੀ ਜਿਹੜੀ ਮੇਰੇ ਕੋਲ ਲੁਕਾਉਣ ਡਏ ਜੇ?
ਉਹਨੇ ਹੋਰ ਕਾਹਦੀ ਹੋਣੀ, ਐਵੇਂ ਤੂੰ ਝੱਲੀ ਹੋਈ ਆ ਉਹੀ
ਐਵੇਂ ਨਾ ਜਿੱਦਾਂ ਢੇਕੀਆਂ ਰੇੜ੍ਹਨ ਡਏ ਜੇ, ਉਧਰ ਦੀ ਗੱਲ ਉਧਰ ਕਰਤੀ, ਉਧਰ ਦੀ ਗੱਲ ਉਧਰ ਕਰਤੀ। ਕੋਈ ਸਾਫ਼ ਗੱਲ ਦੱਸੋ ਮੈਨੂੰ।
ਨਹੀਂ, ਮੇਰੀ ਪਹਿਲੋਂ ਗੱਲ ਸੁਣ, ਤੈਨੂੰ ਮੈਂ ਘਰ ਕਹਿ ਕੇ ਤੇ ਗਿਆ ਵਾਂ ਵੀ ਉਹ ਬੰਦੇ ਨੇ ਆਉਣਾ ਉੱਥੇ ਪਤਾ ਕਰਨ।
ਤੇ ਪਤਾ ਕਰਦਿਆਂ ਸਵੇਰ ਤੋਂ ਲੈ ਕੇ ਸ਼ਾਮਾਂ ਪੈ ਜਾਂਦੀਆਂ।
ਉਹ ਸ਼ਾਮਾਂ ਇਸ ਤਰ੍ਹਾਂ ਹੀ ਪੈਂਦੀਆਂ ਹੁੰਦੀਆਂ ਵਾ।
ਲਾਗੇ ਤੇ ਡੇਰੇ ਦਾ ਪਤਾ ਕਰਨਾ ਸੀਗਾ ਕਿ ਜਾਂ ਤੁਸੀਂ ਉੱਥੇ ਚੰਡੀਗੜ੍ਹ ਚਲ ਗਏ?
ਡੇਰੇ ਦੇ ਪਤਾ ਕਰਨਾ, ਤੈਨੂੰ ਪਤਾ ਫਿਰ ਭੈਣ ਭਰਾ ਜਦੋਂ ਯਾਰ ਪਾਏ ਹੋਣ ਤੇ ਫਿਰ ਚਲੋ ਗੱਲਬਾਤ ਕਰਨੀ ਪੈਂਦੀ ਆ। ਉਹ ਚੱਲ ਤੂੰ ਐਡੀ ਟੈਨਸ਼ਨ ਨਾ ਲੈ। ਰੋਟੀ ਰਾਟੀ ਖਾਧੀ
ਟੈਨਸ਼ਨ ਕਿੱਦਾਂ ਨਾ ਲਵਾਂ? ਡੰਗਰ ਤੇਹ ਨਾਲ ਮਰਨ ਡਏ ਆ। ਮੁੰਡਾ ਪਹਿਲਾਂ ਕਿਤੇ ਕੰਮ ਚਲ ਗਿਆ, ਮੁੜ ਕੇ ਸ਼ਰਨ ਦਾ ਟਾਈਮ ਹੋ ਗਿਆ, ਉਹਨੂੰ ਲੈਣ ਚਲ ਗਿਆ, ਤੇ ਹੁਣ ਧੁੱਪ ਬੜੀ ਚੜ੍ਹੀ, ਤਾਂ ਆਂਹਦਾ ਮੰਮੀ ਮੈਂ 2 ਮਿੰਟ ਆਰਾਮ ਕਰ ਲਾਂ, ਸਿਰ ਪੀੜ ਹੋਣ ਡਈ ਆ।
ਮੇਰੀ ਗੱਲ ਸੁਣ, ਤੂੰ ਅੰਦਰ ਕਿਹੜਾ ਚਰਖਾ ਡਾਹਿਆ ਸੀ? ਆਹ ਨਿੱਕਿਆ ਕੱਟਿਆਂ ਕੱਟਿਆਂ ਨੂੰ ਡਾਹ ਦਿੰਦੀ।
ਆਹ ਜੋੜੇ ਹੱਥ ਮੈਂ ਮਰਨਾ ਨੀਗਾ, ਮੈਂ ਤੇ ਆਪ ਹਰ ਇੱਕ ਦਮ ਦਵਾਈ ਖਾ ਕੇ ਤੁਰੀ ਫਿਰਨੀ ਆ।
ਓਏ ਹਾਂ, ਨਹੀਂ ਗੱਲ ਕਰੀਦਾ ਹੁੰਦਾ। ਜੇ ਬੰਦਾ ਚੱਲ ਜਾਏ ਨਾ, ਆਪ ਹੀ ਕਿਤੇ ਹੱਥ ਪੱਲਾ ਮਾਰ ਲਈਦਾ ਹੁੰਦਾ।
ਨਹੀਂ, ਬਥੇਰਾ ਕੀਤਾ।
ਬੰਦੇ ਦੇ ਸਿਰ ਤੇ ਨਹੀਂ ਛੱਡੀਦਾ ਹੁੰਦਾ ਸਭ ਕੁਛ।
ਸਾਰੀ ਉਮਰ ਬਥੇਰਾ ਕੀਤਾ ਵਾ, ਮਗਰ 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 ਪੱਠੇ ਪਾ ਦੇ, ਮਗਰ ਮਗਰ ਗੋਹਾ ਸੁੱਟ ਦੇ, ਫੇਰ ਬੜੀ ਕਦਰ ਹੋਈ ਆ ਮੇਰੀ, ਫੇਰ ਵੀ ਸੱਚ ਨਹੀਂ ਦੱਸ ਕੇ ਜਾਣਾ ਵੀ ਕਿੱਥੇ ਚੱਲਿਆ ਤੇ ਕਿੱਥੇ ਆਇਆ।
ਓ ਯਾਰ, ਮੇਰੀ ਗੱਲ ਸੁਣ, ਮੇਰਾ ਦਿਮਾਗ ਨਾ ਖਾ। ਮੈਂ ਤਾਂ ਅੱਗੇ ਉੱਥੋਂ ਆਇਆ, ਪਰੇਸ਼ਾਨ ਹੋ ਜਾਂਦਾ। ਉਹ ਵੀ ਕਦੀ ਆਊਂ ਆ, ਉਹਦੀ ਫਲਾਣ ਉਹ ਵਾ ਜੇ ਆ। ਮੈਂ ਕਿਹਾ ਭਰਾਵਾ, ਮੈਂ ਤੁਹਾਡੇ ਮੂੰਹ ਤੇ ਗੱਲ ਕਰਾਤੀ ਜੇ, ਹੁਣ ਜੋ ਕਰਨਾ ਤੁਸੀਂ ਆਪੇ ਕਰ ਲਓ।
ਐਵੇਂ ਨਹੀਂ ਬਹੁਤਾ ਕਿਸੇ ਦੀਆਂ ਗੱਲਾਂ ਚ ਆਈਦਾ ਹੁੰਦਾ।
ਨਹੀਂ ਨਹੀਂ, ਮੈਂ ਉੱਥੇ ਕਾਹਦਾ ਗੱਲਾਂ ਚ ਆਉਣਾ ਸੀ।
ਆਹੋ।
ਤੈਨੂੰ ਪਤਾ ਤੇ ਹੈਗਾ ਆਪਣਾ।
ਪਤਾ ਨਹੀਂ ਕੀ ਢੇਕੀਆਂ ਰੇੜ੍ਹੀ ਜਾਂਦੇ ਆ, ਨਾ ਕੋਈ ਸਮਝ ਆਉਂਦੀ ਆ ਨਾ ਹੋਰ।
ਉਹ ਲੈ ਦੱਸ, ਮੇਰੀ ਗੱਲ ਸੁਣ, ਆਪੇ ਕੱਲੀ ਰੌਲੀ ਪਾਈ ਜਾਨੀ ਆ, ਉਹ ਕਿਤੇ ਘੁੱਟ ਪਾਣੀ ਮੰਗਾ, ਪੀਵਾਂ।
ਪਾਣੀ ਮੰਗਾ, ਮੰਗਾ ਦਿੰਨੀ ਆ ਪਾਣੀ। ਉਹਨਾਂ ਪਾਣੀ ਨਾ ਪਿਆਲਿਆ ਤੁਹਾਨੂੰ?
ਉਹ ਯਾਰ, ਉੱਥੋਂ ਆਉਂਦੇ ਆਉਂਦੇ ਬੰਦਾ ਲੇਟ ਹੋਈ ਜਾਂਦਾ ਵਾ।
ਸ਼ਰਨ ਪੁੱਤ, ਪਾਣੀ ਲੈ ਕੇ ਆਈ ਆਪਣੇ ਡੈਡੀ ਲਈ। ਲੈ, ਉਹ ਤੇ ਆ ਵੀ ਗਈ, ਲੱਗਦਾ ਉਹਨੇ ਵੇਖ ਲਿਆ ਸੀਗਾ ਵੀ ਆ ਗਏ ਡੈਡੀ।
ਹਾਂ ਡੈਡੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣੋ।
ਹਾਂ।
ਉਹ ਵੀ ਸਕੂਲੋਂ ਆਣ ਕੇ ਪੁੱਛਣ ਡਈ ਵੀ ਡੈਡੀ ਸਵੇਰ ਦੇ ਗਏ ਤੱਕ ਆਏ ਨੀ ਗੇ।
ਤੇ ਤੂੰ ਦੱਸ ਦੇਣਾ ਸੀ ਨਾ ਵੀ।
ਤੇ ਕੀ ਦੱਸਾਂ ਮੈਂ? ਕੋਈ ਗੱਲ ਹੋਣੀ ਚਾਹੀਦੀ ਤੇ ਮੈਂ ਦੱਸਾਂ।
ਉਹ ਬੰਦੇ
ਦੱਸ ਪਈ ਆ ਜੀ, ਪਤਾ ਕਰਨਾ ਵਾ।
ਉਹ ਯਾਰ, ਬੰਦਿਆਂ ਨਾਲ ਗਿਆ ਘੜੀ ਲੱਗ ਜਾਂਦੀ ਹੁੰਦੀ ਆ ਜੀਵਨ।
ਕੀ ਆਂਦੇ, ਕਿੱਥੇ ਗਏ ਸੀਗੇ?
ਨਹੀਂ, ਪਤਾ ਨਹੀਂ ਕਿਹਦੇ ਰਿਸ਼ਤੇ ਚ ਆਉਂਦੇ ਫਿਰਦੇ ਈ ਉਹ। ਕੀ ਪਤਾ ਕੀ ਕਹਿਣ ਡੇ, ਮੇਰੇ ਤੇ ਕੋਈ ਪੱਲੇ ਨਹੀਂ ਪੈਣ ਡਿਆ।
ਇੰਨਾ ਟਾਈਮ ਡੈਡੀ ਜੀ?
ਉਹ ਚੱਲ ਪੁੱਤ, ਗਿਆ ਫਿਰ ਘੜੀ ਲੱਗ ਜਾਂਦੀ ਆ। ਇਹਦਾ ਤਾਂ ਹੋ ਗਿਆ ਦਿਮਾਗ ਖਰਾਬ।
ਸ਼ਰਨ, ਮੈਨੂੰ ਕੁਛ ਦਾਲ ਚ ਕਾਲਾ ਲੱਗਣ ਡਿਆ ਵਾ, ਇਹ ਮੇਰੇ ਕੋਲ ਕੁਛ ਲੁਕਾਉਣ ਡਏ ਆ।
ਉਹ ਦੱਸ ਯਾਰ, ਕੀ ਲੁਕਾਉਣਾ ਵਾ? ਹੈਂ, ਤੇਰਾ ਹੋ ਗਿਆ ਵਾ ਦਿਮਾਗ ਖਰਾਬ।
ਛੱਡੋ ਮੰਮੀ, ਤੁਸੀਂ ਵੀ ਜ਼ਿਆਦਾ ਕਰਦੇ ਜੇ, ਆਓ ਅੰਦਰ ਚੱਲੀਏ।
ਨਹੀਂ, ਤੈਨੂੰ ਨਹੀਂ ਪਤਾ, ਮੈਨੂੰ ਸੱਚੀ ਮੁੱਚੀ ਲੱਗਣ ਡਿਆ ਵਾ ਵੀ ਕੁਛ ਲੁਕਾਉਣ ਡਿਆ ਪਿਓ ਤੇਰਾ।
ਚੱਲ ਕੋਈ ਨਹੀਂ, ਆਪੇ ਪਤਾ ਲੱਗ ਹੀ ਜਾਣਾ ਵਾ।
ਚੱਲ ਕਿੰਨਾ ਕੁ ਚਿਰ ਲੁਕਾਉਣਾ ਵਾ, ਕੋਈ ਗੱਲ ਨਹੀਂ।
ਸਨੀ। ਉੱਠ ਜਾਓ ਤਾਂ ਤੁਸੀਂ।
ਕੀ ਆ?
ਉੱਠਣਾ ਨਹੀਂ, ਦੱਸ ਹੋਣਾ ਕੀ ਆ? ਮੈਂ ਸਕੂਲੋਂ ਆਣ ਕੇ ਕੰਮ ਧੰਦਾ ਸਾਰਾ ਸਾਂਭ ਲਿਆ ਵਾ ਤੇ ਸ਼ਾਮਾਂ ਪਈਆਂ ਵਾ ਤੇ ਧਾਰ ਧੂਰ ਨਹੀਂ ਕੱਢਣੀ ਹੈਗੀ?
ਕੱਢ ਲੈਣੇ ਧਾਰ।
ਤੇ ਉੱਠੋ ਤਾਂ ਫਿਰ, ਵੇਖੋ ਬਾਹਰ।
ਉੱਠ ਜਾਨਾ ਵਾ।
ਉੱਠੋ ਫਿਰ, ਉੱਠੋ।
ਉੱਠ ਜਾਨਾ ਵਾ।
ਦੱਸ ਉੱਠਣਾ ਕਦੋਂ ਆ? ਉੱਠ ਜਾਣਾ, ਉੱਠ ਜਾਣਾ, ਫੇਰ ਨੀਂਦ ਆ ਜਾਣੀ ਤੁਹਾਨੂੰ ਏਦਾਂ ਹੀ।
ਨਹੀਂ ਆਉਂਦੀ।
ਮੈਨੂੰ ਪਤਾ ਨਾ ਆ ਜਾਣੀ ਆ। ਉੱਠ ਜਾ ਤਾਂ।
ਉੱਠਣ ਹੀ ਲੱਗਾ ਹਾਂ।
ਚਲੋ ਉੱਠੋ ਤਾਂ ਤੇ ਬਾਹਰ ਕੋਈ ਵੇਖੋ ਕੰਮ ਧੰਦਾ ਕੀ ਕਰਨ ਵਾਲਾ ਕੋਈ।
ਪਾਣੀ ਦਾ ਗਲਾਸ ਪਿਆਲ ਪਹਿਲੇ।
ਲਿਆਉਣੀ ਆ।